ਕੀਤੀਆਂ ਗਈਆਂ, ਸੁਰੱਖਿਆ ਦੇ ਕਿਹੜੇ ਪ੍ਰਬੰਧ ਕੀਤੇ ਗਏ?
ਡਿਸਟ੍ਰਿਕਟ ਫਿਰੋਜ਼ਪੁਰ ਦੇ ਵਿੱਚ
ਰੱਜੋ, ਤੂੰ ਇੱਥੇ? ਤੂੰ ਅੱਜ ਕੰਮ ਤੇ ਵੀ ਨਹੀਂ ਆਈ?
ਅੱਜ ਮੰਨੂ ਦੀ ਸਕੂਲ ਦੀ ਬੱਸ ਲੱਗ ਗਈ ਹੈ ਨਾ, ਇਸ ਲਈ ਉਹਨੂੰ ਛੱਡਣ ਆਈ ਸੀ।
ਸਕੂਲ ਦੀ ਬੱਸ? ਪਰ ਤੇਰਾ ਮੰਨੂ ਤਾਂ ਸਰਕਾਰੀ ਸਕੂਲ 'ਚ ਪੜ੍ਹਦਾ ਹੈ ਨਾ?
ਹਾਂਜੀ ਦੀਦੀ, ਹੁਣ ਸਰਕਾਰੀ ਸਕੂਲਾਂ 'ਚ 200 ਬੱਸਾਂ ਚੱਲ ਪਈਆਂ ਨੇ, ਜਿਹਦਾ ਫਾਇਦਾ ਮੇਰੇ ਮੰਨੂ ਵਰਗੇ 10,000 ਬੱਚਿਆਂ ਨੂੰ ਮਿਲੇਗਾ।
ਸਰਕਾਰੀ ਸਕੂਲਾਂ ਨੂੰ ਵੀ ਬਹੁਤ ਸ਼ਾਨਦਾਰ ਬੱਸਾਂ ਅਸੀਂ ਦੇਵਾਂਗੇ। ਪਹਿਲੇ ਬੈਚ ਵਾਸਤੇ 20,000 ਬੱਚੇ ਦਾ ਅਸੀਂ ਪ੍ਰਬੰਧ ਕਰ ਰਹੇ ਹਾਂ।
ਸ਼੍ਰੀਮਤੀ ਸੌਮਿਆ ਮਿਸ਼ਰਾ ਆਈਪੀਐਸ, ਪੁਲਿਸ ਮੁਖੀ ਫਿਰੋਜ਼ਪੁਰ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਸ਼ਹਿਰ ਦੇ ਵਿੱਚ, ਸਿਟੀ ਸਬ ਡਿਵੀਜ਼ਨ ਦੇ ਵਿੱਚ, ਸ਼ਹਿਰ ਦੇ ਵਿੱਚ ਵੱਖ-ਵੱਖ ਥਾਵਾਂ ਤੇ ਨਾਕੇ ਲਗਾਏ ਗਏ ਆ। ਕਈ ਚੌਂਕਾਂ ਨੂੰ ਅਸੀਂ ਨਾਕਿਆਂ ਨਾਲ ਕਵਰ ਕੀਤਾ ਤੇ ਕਈ ਚੌਂਕਾਂ ਤੇ ਅਸੀਂ ਕੈਮਰੇ ਲਗਾਏ ਆ। ਉਹਨਾਂ ਕੈਮਰਿਆਂ ਤੇ ਅਸੀਂ ਕੰਟਰੋਲ ਰੂਮ ਬਿਠਾ ਕੇ ਉੱਥੇ ਰਾਉਂਡ ਦਾ ਕਲੌਕ ਸਾਡੇ ਆਫੀਸਰਸ ਬੈਠੇ ਆ, ਜਿਹੜੇ ਕਿ ਆਉਣ ਜਾਣ ਵਾਲੇ ਹਰ ਬੰਦੇ ਦੀ ਗਤੀਵਿਧੀ ਤੇ ਨਜ਼ਰ ਰੱਖ ਰਹੇ ਆ। ਇਸੇ ਤਰ੍ਹਾਂ ਸ਼ਹਿਰ ਦੇ ਵਿੱਚ ਆਊਟਸਕਰਟਸ ਤੇ ਵੀ, ਇੱਥੇ ਜਿੱਥੋਂ ਸ਼ਹਿਰ ਦੀ ਐਂਟਰੀ ਹੁੰਦੀ ਹੈ, ਉੱਥੇ ਵੀ ਸਾਡੇ ਵੱਲੋਂ ਨਾਕੇ ਲਗਾਏ ਗਏ ਆ। ਇਸ ਵੇਲੇ ਅਸੀਂ ਜਿੱਥੇ 26 ਨਵੰਬਰ, 26 ਜਨਵਰੀ ਮਨਾਈ ਜਾਣੀ ਹੈ, ਉੱਥੇ ਖੜੇ ਆ ਤੇ ਉਹਦੇ ਆਸ-ਪਾਸ ਜਿਹੜੇ ਘਰਾਂ ਦੇ ਅਸੀਂ ਕਾਰਡਨ ਕਰਕੇ ਸਰਚ ਕੀਤੀ ਹੈ। ਉਸ ਸਰਚ ਦਾ ਸਿਰਫ ਪਰਪਸ ਇਹ ਹੈ ਕਿ ਉੱਥੇ ਕੋਈ ਕਿਰਾਏਦਾਰ ਜਾਂ ਕੋਈ ਆਊਟਸਾਈਡਰ ਜੇ ਰਹਿ ਰਿਹਾ ਹੋਵੇ ਤਾਂ ਉਹ ਪੁਲਿਸ ਨੂੰ ਪਤਾ ਹੋਵੇ ਤੇ ਉਹਦੇ ਸਾਬਕਾ ਹਾਲਾਤਾਂ ਤੋਂ ਅਸੀਂ ਜਾਣੂ ਹੋ ਸਕੀਏ। ਇਸ ਤੋਂ ਇਲਾਵਾ ਜਿਹੜੇ ਨੇੜੇ ਦੇ ਘਰ ਹਨ, ਉਹਨਾਂ ਦੇ ਅਸਲੇ ਵੀ ਜਮ੍ਹਾਂ ਕਰਵਾਏ ਗਏ ਹਨ ਸੁਰੱਖਿਆ ਦੇ ਪੱਖ ਤੋਂ, ਜਿਹੜੇ ਕਿ 26 ਜਨਵਰੀ ਤੋਂ ਬਾਅਦ ਉਹਨਾਂ ਨੂੰ ਵਾਪਸ ਦੇ ਦਿੱਤੇ ਜਾਣਗੇ।
ਤਾਂ ਸਰ, ਨਾਕੇਬੰਦੀ ਜਿਹੜੀ ਆ ਪੂਰੀ ਕੀਤੀ ਗਈ ਹੈਗੀ ਹੈ ਸ਼ਹਿਰ ਦੇ ਵਿੱਚ, ਵੱਖ-ਵੱਖ ਥਾਵਾਂ ਦੇ ਉੱਪਰ ਗੱਡੀਆਂ ਦੀ ਵੀ ਚੈਕਿੰਗ ਕੀਤੀ ਜਾ ਰਹੀ ਹੈ।
ਨਾਕੇਬੰਦੀ ਪੂਰੀ ਕੀਤੀ ਹੈ। ਇਸ ਤੋਂ ਇਲਾਵਾ ਅਸੀਂ ਟੈਕਨੀਕਲ ਸਰਵਿਸਿਜ਼ ਲੈਂਦੇ ਹੋਏ ਜਿਹੜੀ ਗੱਡੀ ਰੋਕਦੇ ਹਾਂ, ਉਹਦੇ ਨੰਬਰ ਪਲੇਟ ਤੋਂ, ਠੀਕ ਹੈ, ਹੋਰ ਜਿਹੜੇ ਐਪ ਸਾਡੇ ਕੋਲ ਹੈਗੇ ਨੇ ਵਾਹਨ, ਉੱਥੋਂ ਉਹਨਾਂ ਦੇ ਨੰਬਰ ਚੈੱਕ ਕਰਕੇ ਸਾਰਾ ਜਾਣਕਾਰੀ ਹਾਸਲ ਕਰਦੇ ਹਾਂ ਉਸ ਗੱਡੀ ਦੇ ਬਾਰੇ।
ਕੀਤੀਆਂ ਗਈਆਂ, ਸੁਰੱਖਿਆ ਦੇ ਕਿਹੜੇ ਪ੍ਰਬੰਧ ਕੀਤੇ ਗਏ?
ਡਿਸਟ੍ਰਿਕਟ ਫਿਰੋਜ਼ਪੁਰ ਦੇ ਵਿੱਚ ਸ਼੍ਰੀਮਤੀ ਸੌਮਿਆ ਮਿਸ਼ਰਾ ਆਈਪੀਐਸ, ਪੁਲਿਸ ਮੁਖੀ ਫਿਰੋਜ਼ਪੁਰ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਸ਼ਹਿਰ ਦੇ ਵਿੱਚ, ਸਿਟੀ ਸਬ ਡਿਵੀਜ਼ਨ ਦੇ ਵਿੱਚ, ਸ਼ਹਿਰ ਦੇ ਵਿੱਚ ਵੱਖ-ਵੱਖ ਥਾਵਾਂ ਤੇ ਨਾਕੇ ਲਗਾਏ ਗਏ ਆ। ਕਈ ਚੌਂਕਾਂ ਨੂੰ ਅਸੀਂ ਨਾਕਿਆਂ ਨਾਲ ਕਵਰ ਕੀਤਾ ਤੇ ਕਈ ਚੌਂਕਾਂ ਤੇ ਅਸੀਂ ਕੈਮਰੇ ਲਗਾਏ ਆ। ਉਹਨਾਂ ਕੈਮਰਿਆਂ ਤੇ ਅਸੀਂ ਕੰਟਰੋਲ ਰੂਮ ਬਿਠਾ ਕੇ ਉੱਥੇ ਰਾਉਂਡ ਦਾ ਕਲੌਕ ਸਾਡੇ ਆਫੀਸਰਸ ਬੈਠੇ ਆ, ਜਿਹੜੇ ਕਿ ਆਉਣ ਜਾਣ ਵਾਲੇ ਹਰ ਬੰਦੇ ਦੀ ਗਤੀਵਿਧੀ ਤੇ ਨਜ਼ਰ ਰੱਖ ਰਹੇ ਆ। ਇਸੇ ਤਰ੍ਹਾਂ ਸ਼ਹਿਰ ਦੇ ਵਿੱਚ ਆਊਟਸਕਰਟਸ ਤੇ ਵੀ, ਇੱਥੇ ਜਿੱਥੋਂ ਸ਼ਹਿਰ ਦੀ ਐਂਟਰੀ ਹੁੰਦੀ ਹੈ, ਉੱਥੇ ਵੀ ਸਾਡੇ ਵੱਲੋਂ ਨਾਕੇ ਲਗਾਏ ਗਏ ਆ। ਇਸ ਵੇਲੇ ਅਸੀਂ ਜਿੱਥੇ 26 ਨਵੰਬਰ, 26 ਜਨਵਰੀ ਮਨਾਈ ਜਾਣੀ ਹੈ, ਉੱਥੇ ਖੜੇ ਆ ਤੇ ਉਹਦੇ ਆਸ-ਪਾਸ ਜਿਹੜੇ ਘਰਾਂ ਦੇ ਅਸੀਂ ਕਾਰਡਨ ਕਰਕੇ ਸਰਚ ਕੀਤੀ ਹੈ। ਉਸ ਸਰਚ ਦਾ ਸਿਰਫ ਪਰਪਸ ਇਹ ਹੈ ਕਿ ਉੱਥੇ ਕੋਈ ਕਿਰਾਏਦਾਰ ਜਾਂ ਕੋਈ ਆਊਟਸਾਈਡਰ ਜੇ ਰਹਿ ਰਿਹਾ ਹੋਵੇ ਤਾਂ ਉਹ ਪੁਲਿਸ ਨੂੰ ਪਤਾ ਹੋਵੇ ਤੇ ਉਹਦੇ ਸਾਬਕਾ ਹਾਲਾਤਾਂ ਤੋਂ ਅਸੀਂ ਜਾਣੂ ਹੋ ਸਕੀਏ। ਇਸ ਤੋਂ ਇਲਾਵਾ ਜਿਹੜੇ ਨੇੜੇ ਦੇ ਘਰ ਹਨ, ਉਹਨਾਂ ਦੇ ਅਸਲੇ ਵੀ ਜਮ੍ਹਾਂ ਕਰਵਾਏ ਗਏ ਹਨ ਸੁਰੱਖਿਆ ਦੇ ਪੱਖ ਤੋਂ, ਜਿਹੜੇ ਕਿ 26 ਜਨਵਰੀ ਤੋਂ ਬਾਅਦ ਉਹਨਾਂ ਨੂੰ ਵਾਪਸ ਦੇ ਦਿੱਤੇ ਜਾਣਗੇ।
ਤਾਂ ਸਰ, ਨਾਕੇਬੰਦੀ ਜਿਹੜੀ ਆ ਪੂਰੀ ਕੀਤੀ ਗਈ ਹੈਗੀ ਹੈ, ਸ਼ਹਿਰ ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਪਰ ਗੱਡੀਆਂ ਦੀ ਵੀ ਚੈਕਿੰਗ ਕੀਤੀ ਜਾ ਰਹੀ ਹੈ।
ਨਾਕੇਬੰਦੀ ਪੂਰੀ ਕੀਤੀ ਹੈ। ਇਸ ਤੋਂ ਇਲਾਵਾ ਅਸੀਂ ਟੈਕਨੀਕਲ ਸਰਵਿਸਿਜ਼ ਲੈਂਦੇ ਹੋਏ ਜਿਹੜੀ ਗੱਡੀ ਰੋਕਦੇ ਹਾਂ, ਉਹਦੇ ਨੰਬਰ ਪਲੇਟ ਤੋਂ, ਠੀਕ ਹੈ, ਹੋਰ ਜਿਹੜੇ ਐਪ ਸਾਡੇ ਕੋਲ ਹੈਗੇ ਨੇ ਵਾਹਨ, ਉੱਥੋਂ ਉਹਨਾਂ ਦੇ ਨੰਬਰ ਚੈੱਕ ਕਰਕੇ ਸਾਰਾ ਜਾਣਕਾਰੀ ਹਾਸਲ ਕਰਦੇ ਹਾਂ ਉਸ ਗੱਡੀ ਦੇ ਬਾਰੇ।